ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਵਾਜ਼ ਲੋਕਾਂ ਦੀ ਨਿਊਜ਼ ਸੁਨਾਮ। ਮੈਂ ਨਾ ਤੁਹਾਨੂੰ ਸੈਂਟਰ ਮਹਿਕਮੇ ਦੀ ਇੱਕ ਨਲਾਇਕੀ ਦਿਖਾਉਣਾਗਾ। ਆ ਮੈਂ ਖੜਾਂਗਾ ਹਾਈਵੇ ਤੇ, NH 10 ਹੈ ਇਹ, ਪਟਿਆਲੇ ਤੋਂ ਆਉਂਦਾ ਹੈਗਾ, ਬਠਿੰਡੇ ਨੂੰ ਜਾਂਦਾ ਹੈ। ਮੈਂ ਤੁਹਾਨੂੰ ਆ ਸਾਰਾ ਦਿਖਾਉਣਾ। ਇੱਥੇ ਇੱਕ ਤੁਹਾਨੂੰ ਨਲਾਇਕੀ ਦਿਖਾਉਣਾਗਾ। ਮੈਂ ਅੱਜ ਤੋਂ 2 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਐਕਸੀਡੈਂਟ ਦੀ। ਆ ਪਾਤੜਾਂ, ਬਰਨਾਲਾ, ਬਠਿੰਡਾ, ਸੰਗਰੂਰ, दुर्घटना से देरी ਦੇਰ ਭਲੀ। ਠੀਕ ਹੈ, ਆਪਾਂ ਅੱਗੇ ਚੱਲਦੇ ਹਾਂ। ਇੱਥੇ ਤੁਹਾਨੂੰ ਇੱਕ ਇਹਨਾਂ ਦੀ ਨਲਾਇਕੀ ਦਿਖਾਉਣਾ ਵੀ ਹੈ ਕੀ, ਕੀ ਇਹ ਹੋ ਰਿਹਾ ਹੈਗਾ ਇੱਥੇ। ਮੈਂ ਤੁਹਾਨੂੰ ਦਿਖਾ ਰਿਹਾ। ਜੁੜੀਏ ਪਹਿਲਾਂ ਆਪਾਂ ਸਾਰੇ ਦੋਸਤ ਮਿੱਤਰ। ਇਹ ਵੱਡਾ ਹਾਈਵੇ ਹੈ, 3 ਮਹੀਨੇ, 2 ਮਹੀਨੇ ਹੋ ਗਏ ਇਹਨਾਂ ਦੀ ਨਲਾਇਕੀ ਨੂੰ। ਔਰ ਗਡਕਰੀ ਜੀ ਊਂ ਟੋਲ ਪਲਾਜ਼ਿਆਂ ਦੇ ਉੱਤੇ ਕੰਬਾਈਨਾਂ ਵਾਲੇ ਭਰਾਵਾਂ ਨੂੰ ਮਿੰਟ ਮਿੰਟ ਬਾਅਦ ਗੱਡੀਆਂ ਵਾਲੇ ਭਰਾਵਾਂ ਨਾਲ ਟੋਲ ਪਲਾਜ਼ੇ ਵਾਲੇ ਲੜਦੇ ਰਹਿੰਦੇ ਐ, ਪਰ ਇੱਥੇ ਹਾਈਵੇ ਰੋਡ ਹੋਵੇ ਔਰ ਆਹ ਬੰਦ ਪਿਆ। ਇਹਦਾ ਕਾਰਨ ਵੀ ਮੈਂ ਦੱਸਦਾ ਅੱਗੇ ਵੀ ਬੰਦ ਕਿਉਂ ਪਿਆ ਹੈਗਾ। ਆ ਇਹਨਾਂ ਨੇ ਬੰਦ ਕਰਕੇ ਇੱਥੇ ਆਹ ਲਾ ਰੱਖੇ ਨੇ ਬੋਰਡ, ਠੀਕ ਹੈ। ਹੁਣ ਮੈਂ ਹੈਰਾਨ ਆਂਗਾ ਇਹਨਾਂ ਦੇ ਵੀ ਇਹਨਾਂ ਨੂੰ ਕਮ ਸੇ ਕਮ 2.5 ਮਹੀਨੇ ਹੋ ਗਏ। ਇੱਥੋਂ ਬਰਨਾਲਾ 41 ਕਿਲੋਮੀਟਰ ਹੈ। ਇਹ ਆ ਉਹ ਪੁਲ ਆ ਗਿਆ ਜਿੱਥੇ ਇੱਕ ਵਾਰ ਮੈਂ ਪਹਿਲਾਂ ਦਿਖਾਇਆ ਸੀਗਾ ਵੀ ਸੜਕ ਧੱਸ ਗਈ ਸੀਗੀ, ਪੁਲ ਧੱਸ ਗਿਆ ਸੀਗਾ, ਗੱਡੀਆਂ, ਐਕਸੀਡੈਂਟ ਹੋ ਗਿਆ ਸੀਗਾ, ਬਹੁਤ ਵਧੀਆ ਭਾਰੀ ਐਕਸੀਡੈਂਟ ਹੋਇਆ ਸੀਗਾ। ਹੁਣ ਨਲਾਇਕੀ ਦੇਖੋ ਟੋਲ ਪਲਾਜ਼ਾ ਦਾ, ਇਹ ਮਿੰਟ ਚ ਟੋਲ ਪਲਾਜ਼ੇ ਵਾਲੇ ਗੁੰਡਾਗਰਦੀਆਂ ਕਰਨ ਲੱਗ ਜਾਂਦੇ ਨੇਗੇ। ਔਰ ਟੋਲ ਪਲਾਜ਼ੇ ਵਾਲੇ ਕਿੱਥੇ ਤੱਕਰ ਪਿੱਛਾ ਕਰਦੇ ਨੇ ਗੱਡੀਆਂ ਦਾ, ਟਰੈਕਟਰਾਂ ਦਾ, ਟਰਾਲੀਆਂ ਦਾ, ਨੇ ਕੰਬਾਈਨਾਂ ਦਾ। ਲੋਕੋ, ਕਿਉਂ ਇਹ ਆਪਣੀ ਜਾਨ ਨੂੰ ਆਪਾਂ ਜੋਖਮ 'ਚ ਪਾਇਆ ਹੈਗਾ? ਹੈਰਾਨ ਹੋਣ ਵਾਲੀਆਂ ਗੱਲਾਂ ਨੇ ਵਿੱਚ ਇਹ। ਆਹ ਹੁਣ ਇੱਥੋਂ ਪੁਲ ਮੈਂ ਕ੍ਰਾਸ ਕਰ ਰਿਹਾ, ਆਹ ਮਹਿਲਾਂ ਰੋਡ ਹੈਗਾ, ਆਹ ਮਹਿਲਾਂ ਰੋਡ ਹੈਗਾ ਥੱਲੋਂ ਦੀ, ਆਹ ਨੀਚੇ ਮਹਿਲਾਂ ਰੋਡ ਹੈ, ਇਹ ਬਰਨਾਲੇ ਨੂੰ ਜਾਂਦਾ ਹੈ ਰੋਡ। ਇਹਨਾਂ ਦੀ ਨਲਾਇਕੀ ਦਿਖਾਉਣਾ ਮੈਂ ਸੈਂਟਰ ਗਵਰਨਮੈਂਟ ਦੀ ਔਰ ਹਾਈਵੇ ਵਾਲਿਆਂ ਦੀ। 3 ਮਹੀਨੇ ਹੋ ਗਏ, 2.5 ਮਹੀਨੇ ਇਹਨੂੰ ਬੰਦ ਕਰੇ ਨੂੰ। ਥੱਲੋਂ ਦੀ ਆਉਂਦੇ ਨੇ ਪੁਲ ਤੇ, ਦੀਂਹਦਾ ਹੈ ਨਹੀਂ ਕੁਛ ਪੁਲ ਲਵੇ, ਉੱਥੇ ਐਕਸੀਡੈਂਟ ਬਹੁਤ ਹੁੰਦੇ ਨੇ। ਹੁਣ ਕਾਰਨ ਕੀ ਹੈਗਾ, ਕਿਉਂ ਬੰਦ ਕਰ ਰੱਖਿਆ ਇਹ? ਆ ਮੈਂ ਆ ਗਿਆ ਉੱਥੇ ਜਗ੍ਹਾ ਦੇ ਉੱਤੇ, ਕਿਉਂ ਬੰਦ ਕਰ ਰੱਖਿਆ ਹੈਗਾ? ਹੁਣ ਆਹ ਚੀਜ਼ ਇਹਨਾਂ ਤੋਂ 3 ਮਹੀਨੇ, 2.5 ਮਹੀਨੇ ਹੋ ਗਏ, ਆਹ ਕਵਰ ਨਹੀਂ ਹੋਈ ਹਾਈਵੇ ਵਾਲਿਆਂ ਤੋਂ। ਊਂ ਵੱਡੇ ਵੱਡੇ ਰੋਡ ਕੱਢਣ ਨੂੰ ਫਿਰਦੇ ਨੇਗੇ ਪੰਜਾਬ ਵਿੱਚ ਦੀ। ਆਹ ਉਹ ਜਗ੍ਹਾ ਹੈਗੀ ਹੈਗੀ ਜਿੱਥੇ ਇੱਕ ਵਾਰ ਪਹਿਲਾਂ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ, ਆਹ ਦਬ ਗਈ ਤੀ ਉਰੋਂ, ਆਹ ਦਬ ਗਿਆ ਸੀਗਾ ਸੜਕ। ਅੱਜ ਉਹ ਬਸ ਇੱਕ ਉਵੇਂ ਜੁਕਰੀ ਸੇਮ ਕਰਕੇ ਛੱਡ ਰੱਖੀ ਹੈ, ਨਾ ਇਹਨੂੰ ਕੋਈ ਰਿਪੇਅਰ ਕਰੀ ਹੈ, ਨਾ ਇਹਦਾ ਕੋਈ ਹੱਲ ਕੱਢਿਆ ਹੈ। ਗੱਡੀਆਂ ਇਧਰੋਂ ਆਉਂਦੀਆਂ ਨੇਗੀਆਂ ਨੀਚੋਂ ਦੀ, ਔਰ ਜਦੋਂ ਕਿ ਉਹ ਉੱਥੇ ਪੁਲ ਕੋਲੇ ਐਕਸੀਡੈਂਟ ਇੰਨੇ ਹੁੰਦੇ ਨੇ ਕਿ ਉਹ ਪੁਲ ਜਦੋਂ ਥੱਲੋਂ ਗੱਡੀਆਂ ਕ੍ਰਾਸ ਕਰਦੀਆਂ ਨੇ ਮਹਿਲਾ ਰੋਡ ਵਾਲੀਆਂ, ਇਹ ਜਿਹੜੀਆਂ ਪਟਿਆਲੇ ਤੋਂ ਆਉਂਦੀਆਂ ਨੇ, ਇਹ ਫਿਰ ਆਪਸ 'ਚ ਟਕਰਾ ਜਾਂਦੀਆਂ ਨੇਗੀਆਂ। ਇਹ ਪੁਲ ਘੱਟੋ ਘੱਟ 2.5 ਮਹੀਨੇ ਹੋ ਗਏ, ਐਦਾਂ ਹੀ ਇਹਨਾਂ ਦਾ ਜਲੂਸ ਨਿਕਲਿਆ ਪਿਆ ਹੈਗਾ। ਲੱਖ ਲਾਹਨਤ ਹੈ ਟੋਲ ਪਲਾਜ਼ੇ ਵਾਲਿਆਂ ਦੇ, ਕਿਉਂ ਨਹੀਂ ਲੋਕਾਂ ਨੂੰ ਪੂਰੀ ਸਹੂਲਤ ਦਿੰਦੀ? ਮੈਂ ਹੈਰਾਨ ਹੈਗਾ, ਇੱਥੇ ਕੋਈ ਵੀ ਸੈਂਟਰ ਦਾ ਮੀਡੀਆ, ਨੈਸ਼ਨਲ ਮੀਡੀਆ ਕੁਝ ਨਹੀਂ ਬੋਲਦਾ। ਇੱਥੇ ਨੈਸ਼ਨਲ ਮੀਡੀਆ ਕੁਝ ਨਹੀਂ ਬੋਲਦਾ। ਇੱਥੇ ਤਾਂ ਸਿਰਫ ਮੋਦੀ ਦੀ ਚਰਚਾ, ਮੋਦੀ ਦੀ ਚਰਚਾ। ਆਹ ਦੋਸਤੋ ਹਾਲ ਹੈਗਾ, ਤਾਂ ਬੰਦ ਪਿਆ ਇਹ ਪੁਲ, ਅੱਜ ਤੋਂ 2 ਮਹੀਨਿਆਂ ਦਾ ਬੰਦ ਪਿਆ ਹੈਗਾ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਤਾਂ ਜੋ ਆਪਾਂ ਇਹਦਾ ਉਹੀ ਹੱਲ ਹੋਵੇ ਜਿਹੜਾ ਉਸ ਟਾਈਮ ਤੇ ਆਪਾਂ ਨੇ ਕਰਿਆ ਸੀ। ਆਹ ਦੇਖ ਲਓ, ਗੱਡੀਆਂ ਥੱਲੋਂ ਦੀ ਜਾਂਦੀਆਂ ਨੇ। ਹੁਣ ਇਹ ਹੈਵੀ ਗੱਡੀਆਂ ਨੇ, ਇਧਰੋਂ ਆਉਂਦੀਆਂ ਨੇ, ਉਹ ਉੱਥੋਂ, ਉਹ ਜਦੋਂ ਪੁਲ ਉਹ ਕਰਦਾ ਹੈਗਾ, ਕ੍ਰਾਸ ਕਰਦਾ ਹੈਗਾ, ਐਕਸੀਡੈਂਟ ਹੋਣ ਦੇ ਚਾਂਸ ਨੇ। ਦੋਸਤੋ, ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ। ਆਹ ਹਾਲਤ ਹੈਗੀ ਹਿੰਦੁਸਤਾਨ ਦੀ। ਇਹ ਮੋਦੀ ਜੀ ਨੂੰ ਪੰਜਾਬ ਦੀ ਕੋਈ ਲੋੜ ਨਹੀਂ, ਮੋਦੀ ਤਾਂ ਪੰਜਾਬ ਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਹੈ। ਧੰਨਵਾਦ ਦੋਸਤੋ।